ਨਮਸਕਾਰ, ਤੁਸੀਂ ਵੇਖ ਰਹੇ ਹੋ Indian TV news Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਅੱਜ ਮੋਰਿੰਡਾ ਵਾਸੀ ਡਾਕਟਰ ਜਸਪ੍ਰੀਤ ਕੌਰ ਸੁਪੁੱਤਰੀ ਸਰਦਾਰ ਸਰਬਜੀਤ ਸਿੰਘ, ਸਬ ਇੰਸਪੈਕਟਰ ਮੋਰਿੰਡਾ ਵੱਲੋਂ UPSC civil service ਦੀ ਪ੍ਰੀਖਿਆ ਵਿੱਚ 829ਵਾਂ ਰੈਂਕ ਪ੍ਰਾਪਤ ਕਰਨ ਤੇ ਡਾਕਟਰ ਚਰਨਜੀਤ ਸਿੰਘ, ਹਲਕਾ ਵਿਧਾਇਕ ਸ਼੍ਰੀ ਚਮਕੌਰ ਸਾਹਿਬ ਵੱਲੋਂ ਉਹਨਾਂ ਦੇ ਘਰ ਜਾ ਕੇ ਡਾਕਟਰ ਜਸਪ੍ਰੀਤ ਕੌਰ ਦਾ ਸਨਮਾਨ ਕੀਤਾ ਗਿਆ ਅਤੇ ਪਰਿਵਾਰ ਨੂੰ ਵਧਾਈ ਦਿੱਤੀ ਗਈ। ਇਸ ਸਮੇਂ ਡਾਕਟਰ ਚਰਨਜੀਤ ਸਿੰਘ ਨੇ ਕਿਹਾ ਕਿ ਜਸਪ੍ਰੀਤ ਕੌਰ ਨੇ ਜਿੱਥੇ ਮੋਰਿੰਡਾ ਸ਼ਹਿਰ ਦਾ ਮਾਣ ਵਧਾਇਆ, ਉਸ ਦੇ ਨਾਲ ਨਾਲ ਹਲਕਾ ਸ਼੍ਰੀ ਚਮਕੌਰ ਸਾਹਿਬ ਨੂੰ ਵੀ ਮਾਣ ਦਿੱਤਾ ਹੈ। ਇਸ ਸਮੇਂ ਉਹਨਾਂ ਦੇ ਨਾਲ ਨਵਪ੍ਰੀਤ ਟੋਨੀ ਤੇ ਸਮੂਹ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨ ਹਾਜ਼ਰ ਸਨ। ਮੋਰਿੰਡਾ ਤੋਂ ਗੁਰਪ੍ਰੀਤ ਸਿੰਘ ਬਾਠ ਦੀ ਰਿਪੋਰਟ।
ਮੈਂ ਰਿਸਪੈਕਟਡ MLA sir ਦਾ ਬਹੁਤ ਬਹੁਤ ਧੰਨਵਾਦੀ ਹਾਂ। I'm deeply humbled and full of gratitude ਕਿ ਉਹਨਾਂ ਨੇ ਆਪਣਾ ਇੰਨਾ ਇੰਪੋਰਟੈਂਟ ਟਾਈਮ ਕੱਢ ਕੇ ਮੇਰੀ ਜਿਹੜੀ ਅਚੀਵਮੈਂਟ ਹੈ ਇਹਨੂੰ ਰੈਕਗਨਾਈਜ਼ ਕੀਤਾ ਤੇ ਮੈਨੂੰ ਇਸ ਤੋਂ ਬਹੁਤ ਜ਼ਿਆਦਾ ਮੋਟੀਵੇਸ਼ਨ ਮਿਲੀ ਹੈ ਕਿ ਮੈਂ ਅੱਗੋਂ ਹੋਰ ਇਸ ਤੋਂ ਵੱਧ ਕੇ ਕੁਝ ਹੋਰ ਅਚੀਵ ਕਰਾਂ ਤੇ ਆਪਣੇ ਦੇਸ਼ ਦਾ, ਆਪਣੇ ਏਰੀਆ ਦਾ, ਆਪਣੇ ਪੇਰੈਂਟਸ ਦਾ, ਆਪਣੇ ਸਪੋਰਟਰਸ ਦਾ ਨਾਮ ਰੋਸ਼ਨ ਕਰਾਂ।
ਤੁਸੀਂ UPSC ਦੀ ਕਿਹੜੇ ਅਟੈਂਪਟ 'ਚ ਕਲੀਅਰ ਕੀਤਾ ਆਪਣਾ?
ਇਹ ਮੇਰਾ ਫਸਟ ਅਟੈਂਪਟ ਸੀਗਾ। 2024 ਵਿੱਚ ਮੈਂ ਅਪੀਅਰ ਹੋਈ ਸੀ ਤੇ ਇਹ ਮੇਰਾ ਫਸਟ ਅਟੈਂਪਟ ਮੇਰਾ।
ਤੁਸੀਂ ਹੋਰ ਨਾਲ ਦੇ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹੂੰਗੀ ਕਿ ਆਪਣੇ ਦੇਸ਼ ਵਿੱਚ ਰਹਿ ਕੇ ਆਪਾਂ ਬਹੁਤ ਕੁਝ ਅਚੀਵ ਕਰ ਸਕਦੇ ਹਾਂ ਤੇ ਆਪਣੇ ਦੇਸ਼ ਲਈ ਇੱਥੇ ਰਹਿ ਕੇ ਹੋਰਾਂ ਨੂੰ ਮੋਟੀਵੇਟ ਕਰਕੇ ਤੇ ਆਪਣੇ ਲੋਕਾਂ ਲਈ ਸੇਵਾ ਕਰ ਸਕਦੇ ਹਾਂ ਆਪਾਂ।
ਠੀਕ।
ਅੱਜ ਸਾਡੇ ਲਈ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਸਾਡੇ ਹਲਕੇ ਤੋਂ ਸਾਡੀ ਬੇਟੀ ਜਸਪ੍ਰੀਤ ਕੌਰ ਔਰ ਇਹਨਾਂ ਨੇ 800 ਕੁਛ ਰੈਂਕ ਜਿਹੜਾ ਆਪਣਾ UPSC ਚ ਆਇਆ ਔਰ ਬਹੁਤ ਵੱਡਾ ਮਾਣ ਜਿਹੜਾ ਸਾਡੇ ਜਿੱਥੇ ਪਰਿਵਾਰ ਨੂੰ ਮਿਲਿਆ, ਸਾਡੇ ਹਲਕੇ ਨੂੰ ਮਿਲਿਆ ਔਰ ਪੰਜਾਬ ਦਾ ਇਹਨਾਂ ਨੇ ਨਾਂ ਰੌਸ਼ਨ ਕੀਤਾ। ਸੋ ਮੈਂ ਇਹਨਾਂ ਨੂੰ ਔਰ ਇਹਨਾਂ ਦੇ ਫਾਦਰ ਸਾਹਿਬ ਸਰਬਜੀਤ ਸਿੰਘ ਤੇ ਇਹਨਾਂ ਦੇ ਮਦਰ ਖੜੇ ਨੇ ਨਾਲ ਕਮਲਜੀਤ ਕੌਰ, ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਮੈਂ ਸਮਝਦਾ ਕਿ ਜ਼ਿਆਦਾ ਵਧਾਈ ਜਿਹੜੇ ਇਹਨਾਂ ਦੇ ਪੇਰੈਂਟਸ ਜਿਹੜੇ ਉਹਨਾਂ ਨੂੰ ਹੈ, ਕਿਉਂਕਿ ਬੱਚੇ ਦੀ ਜੋ ਪਰਵਰਿਸ਼ ਹੈ ਉਹ ਇਹਨਾਂ ਪੇਰੈਂਟਸ ਨੇ ਕੀਤੀ ਹੈ ਔਰ ਇਹਨਾਂ ਨੂੰ ਰਾਈਟ ਟਰੈਕ ਤੇ ਪਾਇਆ ਔਰ ਅੱਗੇ ਇਹਨਾਂ ਨੇ ਮਿਹਨਤ ਕੀਤੀ, ਡਾਕਟਰ ਬਣੇ, ਉਸ ਤੋਂ ਬਾਅਦ ਹੁਣ ਜਿਹੜਾ ਇਹ UPSC crack ਕੀਤਾ ਇਹਨਾਂ ਨੇ, ਬਹੁਤ ਵੱਡੀ ਗੱਲ ਹੈ ਔਰ ਅੱਗੇ ਲਈ ਵੀ ਮੈਂ ਸ਼ੁਭ ਇੱਛਾਵਾਂ ਦਿੰਦਾ ਔਰ ਆਪਣੇ ਹੋਰ ਜਿੰਨੇ ਵੀ ਸਾਡੇ ਪੰਜਾਬ ਵਾਸੀ ਸੁਣ ਰਹੇ ਨੇ, ਉਹਨਾਂ ਲਈ ਇਹਨਾਂ ਨੇ ਇੱਕ ਮਿਸਾਲ ਜਿਹੜੀ ਕਾਇਮ ਕੀਤੀ ਹੈ। ਸੋ ਮੈਂ ਸਾਰੇ ਆਪਣੇ ਪੰਜਾਬ ਵਾਸੀਆਂ ਨੂੰ, ਆਪਣੇ ਬੱਚਿਆਂ ਨੂੰ, ਉਹਨਾਂ ਸਾਰਿਆਂ ਨੂੰ ਇਹੀ ਜਿਹੜਾ ਬੇਨਤੀ ਕਰਦਾ ਕਿ ਇੱਦਾਂ ਤੁਸੀਂ ਜਿਹੜਾ ਹੈਗਾ, ਜਿਵੇਂ ਸਾਡੀ ਬੇਟੀ ਜਸਪ੍ਰੀਤ ਕੌਰ ਨੇ ਮਿਹਨਤ ਕੀਤੀ ਹੈ ਔਰ ਅੱਜ ਜਿਹੜਾ ਇੰਡੀਆ ਦੇ ਟੌਪ ਜਿਹੜਾ UPSC ਦਾ ਐਗਜ਼ਾਮ ਉਹਨਾਂ ਨੇ ਕਲੀਅਰ ਕੀਤਾ ਹੈ, ਆਪਾਂ ਸਾਰੇ ਵੀ ਮਿਹਨਤ ਕਰੀਏ ਔਰ ਆਪਣੇ ਦੇਸ਼ ਦਾ, ਆਪਣੇ ਪੰਜਾਬ ਦਾ ਜਿਹੜਾ ਨਾਮ ਰੋਸ਼ਨ ਕਰੀਏ। ਬਹੁਤ ਬਹੁਤ ਮੁਬਾਰਕ। ਤੇ ਸਾਡੇ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਨੂੰ ਵੀ ਮੈਂ ਬਹੁਤ ਮੁਬਾਰਕਬਾਦ ਦਿੰਦਾ ਕਿ ਇਸ ਵਾਰ ਜਿਹੜਾ ਹੈਗਾ 16 ਜਿਹੜੇ ਪੰਜਾਬ ਦੇ ਸਾਡੇ ਬੱਚਿਆਂ ਨੇ ਜਿਹੜਾ ਇਹ UPSC ਜਿਹੜਾ ਕਲੀਅਰ ਕੀਤਾ, ਇੱਕ ਬਹੁਤ ਵੱਡੀ ਗੱਲ ਹੈ। ਔਰ ਇਹ ਸਾਰਾ ਕੁਝ ਜੋ ਸਿੱਖਿਆ ਕ੍ਰਾਂਤੀ ਸਾਡੇ ਪੰਜਾਬ 'ਚ ਚੱਲ ਰਹੀ ਹੈ, ਜਿਹਦੇ ਤਹਿਤ ਕਿ 19,000 ਕਰੋੜ ਰੁਪਏ ਦਾ ਜਿਹੜਾ ਇਸ ਵਾਰੀ ਜਿਹੜਾ ਬਜਟ ਉਹਨਾਂ ਨੇ ਰੱਖਿਆ, ਬਹੁਤ ਵੱਡੀ ਗੱਲ ਹੈ। ਔਰ ਹੁਣ ਜਿਹੜਾ ਹੈਗਾ ਸਾਡੇ ਪੰਜਾਬ ਦੇ ਸਾਡੇ ਬੱਚੇ ਵਧੀਆ ਸਕੂਲਾਂ 'ਚ ਇੱਥੇ ਪੜ੍ਹ ਕੇ, ਵਧੀਆ ਸਿੱਖਿਆ ਲੈ ਕੇ ਇੱਦਾਂ ਹੀ ਜਿਹੜਾ ਕਾਮਯਾਬੀ ਹਾਸਲ ਕਰਨ।
ਠੀਕ ਹੈ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian TV news Punjab.